ਤੇ ਹੁਣ ਸ਼ਰੇਆਮ ਆਮ ਆਦਮੀ ਪਾਰਟੀ ਕਾਂਗਰਸ ਨਾਲ ਰਲ ਗਈ ਕਿ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਲਈ ਆਹ ਗੱਲਾਂ ਕਰਦੇ ਸੀਗੇ। ਕਿ ਹੁਣ ਤੁਸੀਂ ਇਹ ਦੇਖੋ ਕਿ ਕਿਹੜੇ ਮੂੰਹ ਨਾਲ ਪਿੰਡਾਂ ਵਿੱਚ ਜਾਣਗੇ, ਕਿਹੜੇ ਮੂੰਹ ਨਾਲ ਹੁਣ ਕਹਿਣਗੇ ਕਿ ਇਹਨਾਂ ਨੇ ਤੁਹਾਨੂੰ ਸੱਤਰ ਸਾਲ ਕੋਈ ਦਿੱਤਾ ਨਹੀਂ, ਹੁਣ ਅਸੀਂ ਦੇਵਾਂਗੇ। ਜਦੋਂ ਤੁਸੀਂ ਉਮੀਦ ਜਗਾਤੀ ਕਿ ਰੰਗਲਾ ਪੰਜਾਬ ਬਣੂਗਾ, ਪਹਿਲਾਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਇੱਕ ਮਹੀਨੇ ਦੇ ਵਿੱਚ ਚਿੱਟਾ ਬੰਦ ਹੋ ਜੂ, ਫਿਰ ਕਹਿੰਦੇ ਸੀ ਦਸ ਤਰੀਕ ਨੂੰ ਸਾਡੀ ਸਰਕਾਰ ਬਣੀ, ਗਿਆਰਾਂ ਨੂੰ ਚਿੱਟਾ ਬੰਦ ਹੋ ਜੂ। ਤੇ ਹੁਣ ਜਦੋਂ ਲੋਕਾਂ ਦੀ ਉਮੀਦ ਜਾਗੀ ਸੀ, ਉਹ ਹੁਣ ਜਦੋਂ ਟੁੱਟੂਗੀ ਤਾਂ ਲੋਕੀ ਇਹਨਾਂ ਨੂੰ ਦੱਸਣਗੇ। ਮੈਂ ਅੱਜ ਹੀ ਵੀਡੀਓ ਦੇਖ ਰਿਹਾ ਸੀ, ਭਦੌੜ ਤੋਂ ਐਮਐਲਏ ਨੇ ਲਾਭ ਸਿੰਘ ਉਗੋਕੇ, ਤੇ ਉਹ ਹੁਣ ਕਿਸੇ ਪਿੰਡ ਵਿੱਚ ਸੀਗੇ, ਉਹ ਦਿਖਾਉਣ ਲੱਗ ਗਏ ਕਿ ਦੇਖੋ ਜੀ, ਮੈਂ ਐਸਐਸਪੀ ਨੂੰ ਭੇਜਿਆ, ਇੱਥੇ ਚਿੱਟਾ ਵਿਕਦਾ। ਪਿੰਡ ਵਾਲਿਆਂ ਨੇ ਘੇਰ ਲਿਆ, ਉਹ ਕਹਿੰਦੇ ਐਸਐਸਪੀ ਦੇ ਗੁਆਂਢ 'ਚ ਚਿੱਟਾ ਵਿਕਦਾ, ਤੁਸੀਂ ਕੀ ਬੰਦ ਕਰਾਓਗੇ? ਕਿ ਚਿੱਟਾ ਖਤਮ ਹੋ ਗਿਆ? ਪਹਿਲਾਂ ਨਾਲੋਂ ਚਿੱਟਾ ਮਹਿੰਗਾ ਹੋਇਆ ਤੇ ਹੁਣ ਉਹਨਾਂ ਨੂੰ ਪੂਰਾ ਥਾਪੜਾ, ਆਮ ਆਦਮੀ ਪਾਰਟੀ ਦਾ ਪੂਰਾ ਥਾਪੜਾ ਕਿ ਸ਼ਰੇਆਮ ਉਹ ਚਿੱਟਾ ਵੇਚ ਰਹੇ ਆ। ਨਾ ਇੱਕ ਪਲਾਨ ਤਹਿਤ ਪੰਜਾਬ ਦੇ ਵਿੱਚ ਚਿੱਟਾ ਪ੍ਰਮੋਟ ਕੀਤਾ ਜਾ ਰਿਹਾ, ਪਲਾਨ ਤਹਿਤ ਸਾਰਾ ਕੁਝ ਹੋ ਰਿਹਾ ਕਿ ਪੰਜਾਬ ਦੀ ਨੌਜਵਾਨੀ ਚਿੱਟੇ ਨਾਲ ਹੀ ਮਰ ਜੇ। ਇੱਕ ਸਾਜ਼ਿਸ਼ ਤਹਿਤ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ, ਨਹੀਂ ਤਾਂ ਪੰਜਾਬ ਦੇ ਲੋਕ ਇੰਨੇ ਕਮਲੇ ਨਹੀਂ ਸੀ ਕਿ ਅਨਪੜ੍ਹਾਂ ਨੂੰ ਵੋਟਾਂ ਪਾ ਦਿੰਦੇ। ਜਿਹੜਾ ਬੰਦਾ ਸਟੇਜ ਤੇ ਕਮੇਡੀ ਕਰਦਾ ਸੀ, ਪੰਜਾਬ ਦੇ ਲੋਕ ਇੰਨੇ ਕਮਲੇ ਨਹੀਂ ਸੀ ਕਿ ਉਹਨੂੰ ਵੋਟਾਂ ਪਾ ਕੇ ਪੰਜਾਬ ਸਾਰਾ ਸੰਭਾਲ ਸੰਭਾਲ ਦਿੰਦੇ ਕਿ ਤੁਸੀਂ ਚਲਾਓ। ਇਹਨਾਂ ਨੇ ਬਹੁਤ ਇੱਕ ਸਾਜ਼ਿਸ਼ ਤਹਿਤ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ। ਭਗਵੰਤ ਮਾਨ ਨੇ ਜਾਣਾ ਸੀ ਜਦੋਂ ਸਿੱਧੂ ਦੇ ਘਰੇ, ਜਦੋਂ ਸਿੱਧੂ ਦੀ ਡੈਥ ਹੋਈ, ਇਹਨਾਂ ਦੀ ਨਲਾਇਕੀ ਕਰਕੇ ਸਿੱਧੂ ਮੂਸੇਵਾਲਾ ਮਰਿਆ। ਤੇ ਆ ਕੀ ਇਹਨਾਂ ਤੋਂ ਆਪਾਂ ਇਨਸਾਫ ਭਾਲਦੇ ਆ ਬਈ? ਕੀ ਆਪਾਂ ਸੋਚਦੇ ਆ ਕਿ ਮੇਰੇ ਖਿਆਲ ਨਾਲ ਇਹਨਾਂ ਤੋਂ ਨਾ ਇਨਸਾਫ ਦੀ ਉਮੀਦ ਰੱਖਣਾ ਵੀ ਇੱਕ ਇਹੋ ਜਿਹੀ ਗੱਲ ਆ ਜਿਹੜੀ ਕਦੇ ਪੂਰੀ ਨਹੀਂ ਹੋਣੀ। ਭਗਵੰਤ ਮਾਨ ਨਾਲ ਪੁਲਿਸ ਚੱਲਦੀ ਹੈ, ਜਦੋਂ ਸਿੱਧੂ ਦੇ ਘਰੇ ਜਾਣਾ ਸੀ, ਪਿੰਡ ਨੂੰ ਛਾਉਣੀ ਬਣਾਤਾ ਸੀ, ਉਦੋਂ ਕਿਉਂ ਇਹਨਾਂ ਨੂੰ ਡਰ ਲੱਗਦਾ ਸੀ? ਪਹਿਲਾਂ ਜਿਵੇਂ ਸਰਪੰਚਾਂ ਦੀਆਂ ਪੰਚਾਇਤਾਂ ਭੰਗ ਕਰਤੀਆਂ ਤੇ ਹੁਣ ਵੀ ਪੰਚਾਇਤਾਂ ਬਹਾਲ ਕੀਤੀਆਂ ਜਦੋਂ ਲੋਕਾਂ ਦਾ ਪ੍ਰੈਸ਼ਰ ਬਣਿਆ। ਇਹ ਸੰਗਰੂਰ ਤੋਂ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਹਾਈ ਕੋਰਟ ਦੇ ਵਿੱਚ ਇਹਨਾਂ ਖਿਲਾਫ ਕੇਸ ਦਰਜ ਕਰਤਾ ਸੀ। ਹੁਣ ਕਿੰਨਾ ਕੁ ਟਾਈਮ ਲੋਕਾਂ ਦੇ ਜਿਹੜਾ ਤੁਸੀਂ ਆਪਦੇ ਉੱਤੇ ਨਕਾਬ ਚੜਾਇਆ ਸੀ ਕਿ ਅਸੀਂ ਬਹੁਤ ਸੱਚੇ ਹਾਂ, ਉਹ ਲਹਿ ਗਿਆ। ਜੋ ਤੁਸੀਂ ਤਾਨਾਸ਼ਾਹੀ ਇਹੋ ਜਿਹੇ ਫਰਮਾਨ ਲੈ ਕੇ ਆਉਂਦੇ ਹੋ, ਲੋਕੀ ਕਿੰਨਾ ਕੁ ਟਾਈਮ ਕਹਿਣਗੇ ਕਿ ਚੱਲ ਕੋਈ ਨਹੀਂ, ਚੱਲ ਕੋਈ ਨਹੀਂ। ਇਹਨਾਂ ਨੂੰ ਨੌਲੇਜ ਹੈ ਨਹੀਂ ਤੇ ਆਹ ਊਂ ਹੀ ਫਰਮਾਨ ਜਿਹਾ ਛੱਡ ਦਿੰਦੇ ਆ ਕਿ ਐਂ ਕਰ ਦਾਂਗੇ, ਬਾਅਦ ਚ ਯੂ ਟਰਨ ਲੈ ਲਾਂਗੇ। ਤੇ ਹੁਣ ਭਗਵੰਤ ਮਾਨ ਭੁੱਲ ਗਏ। ਹੁਣ ਰਾਜ ਸਭਾ ਵਿੱਚ ਜਦੋਂ ਭੇਜਣਾ ਸੀ, ਹੁਣ ਇਕੱਲਾ ਰਾਘਵ ਚੱਢਾ ਹੀ ਰਹਿ ਗਿਆ ਸੀ। ਭਗਵੰਤ ਮਾਨ ਦੀ ਸਰਕਾਰ ਆਈ ਆ, ਪੰਜਾਬ ਦੇ ਵਿੱਚੋਂ ਭਾਖੜਾ ਮੈਨੇਜਮੈਂਟ ਬੋਰਡ ਚੋਂ ਪੰਜਾਬ ਦੀ ਮੈਂਬਰੀ ਖਤਮ ਹੋ ਗਈ। ਸੋਸ਼ਲ ਮੀਡੀਆ ਦਾ ਜ਼ਮਾਨਾ ਗਾ, ਕਿੰਨਾ ਕੁ ਟਾਈਮ ਰਹਿ ਜੂ ਗੱਲ? ਇੱਕ ਰਹਿ ਜੂ, ਦੂਜੀ ਸਾਹਮਣੇ ਆ ਜੂ, ਜਦੋਂ ਤੁਹਾਡੇ ਸਾਰੇ ਹੀ ਕੰਮ ਮਾੜੇ ਹੋ ਰਹੇ ਆ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਕਾਂਗਰਸ ਤੇ ਆਮ ਆਦਮੀ ਪਾਰਟੀ ਦੋਨੇ ਜਾਣੀ ਕਿ ਹੁਣ ਇਕੱਠੀਆਂ ਹੋ ਗਈਆਂ ਨੇ, ਅਗਲੇ ਚੌਵੀ ਦੇ ਇਲੈਕਸ਼ਨ ਆ ਰਹੇ ਨੇ। ਸਾਡੇ ਨਾਲ ਇਸ ਵਿਸ਼ੇ ਤੇ ਗੱਲ ਕਰ ਰਹੇ ਨਿਰਭਉ ਸਿੰਘ ਜੀ ਸਾਡੇ ਨਾਲ ਨੇ। ਨਿਰਭਉ ਸਿੰਘ ਜੀ, ਤੁਸੀਂ ਕਿਵੇਂ ਵੇਖੋਗੇ ਜਿਹੜੇ ਹੁਣ ਚੌਵੀ ਦੇ ਇਲੈਕਸ਼ਨ ਹੈ ਅੱਗੇ ਆ ਰਹੇ ਨੇ, ਕਾਂਗਰਸ ਤੇ ਆਮ ਆਦਮੀ ਪਾਰਟੀ ਹੁਣ ਜਾਣੀ ਕਿ ਦੋਨੇ ਇਕੱਠੀਆਂ ਹੋ ਗਈਆਂ ਨੇ, ਇਹ ਕਹਿੰਦੇ ਅਸੀਂ ਬੀਜੇਪੀ ਨੂੰ ਤੇ ਅਕਾਲੀਆਂ ਨੂੰ ਜਾਣੀ ਕਿ ਹੁਣ ਅੱਗੇ ਨਹੀਂ ਆਉਣ ਦੇਣਾ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖੋਗੇ?
ਪਹਿਲਾਂ ਦੇਖਣ ਵਾਲੀ ਗੱਲ ਤਾਰਾ ਜੀ ਇਹ ਆ, ਜਿਹੜੇ ਆ ਕਹਿੰਦੇ ਸੀ ਪਹਿਲਾਂ ਕੀ ਆ ਰਲੇ ਹੋਏ ਆ, ਕਦੇ ਅਕਾਲੀ ਆ ਜਾਂਦੇ ਆ, ਕਦੇ ਕਾਂਗਰਸੀ ਆ ਜਾਂਦੇ ਆ, ਤੇ ਹੁਣ ਸ਼ਰੇਆਮ ਆਮ ਆਦਮੀ ਪਾਰਟੀ ਕਾਂਗਰਸ ਨਾਲ ਰਲ ਗਈ। ਕਿ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਲਈ ਆਹ ਗੱਲਾਂ ਕਰਦੇ ਸੀਗੇ, ਇਹੀ ਇਹ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ। ਬਦਲਾਅ ਕੀ ਲੈ ਕੇ ਆਂਦਾ ਕਿ ਪਹਿਲਾਂ ਅੰਦਰੋਂ ਅੰਦਰ ਹੀ ਇਕੱਠੇ ਸੀ, ਹੁਣ ਸ਼ਰੇਆਮ ਆ ਇਕੱਠੇ ਹੋ ਗਏ ਆ। ਕਿ ਹੁਣ ਤੁਸੀਂ ਇਹ ਦੇਖੋ ਕਿ ਕਿਹੜੇ ਮੂੰਹ ਨਾਲ ਪਿੰਡਾਂ ਵਿੱਚ ਜਾਣਗੇ, ਕਿਹੜੇ ਮੂੰਹ ਨਾਲ ਹੁਣ ਕਹਿਣਗੇ ਕਿ ਇਹਨਾਂ ਨੇ ਤੁਹਾਨੂੰ ਸੱਤਰ ਸਾਲ ਕੁਝ ਦਿੱਤਾ ਨਹੀਂ, ਹੁਣ ਅਸੀਂ ਦੇਵਾਂਗੇ। ਹੁਣ ਸੱਤਰ ਸਾਲ ਵਾਲਿਆਂ ਨਾਲ ਤਾਂ ਰਲ ਗਏ ਹੋ ਤੁਸੀਂ।
ਜੀ ਜੀ।
ਇਹਨਾਂ ਨੂੰ ਜਦੋਂ ਹੁਣ ਪਿੰਡਾਂ ਦੇ ਵਿੱਚ ਜਾਣਗੇ, ਐਮਪੀ ਦੀ ਇਲੈਕਸ਼ਨ ਵਿੱਚ ਜਦੋਂ ਵੋਟਾਂ ਮੰਗਣਗੇ ਨਾ, ਉਦੋਂ ਪੰਜਾਬ ਦੇ ਲੋਕ ਦੱਸਣਗੇ ਇਹਨਾਂ ਨੂੰ ਕਿਹੜੇ ਭਾਅ ਵਿਕਦੀ ਆ।
ਜੀ।
ਉਦੋਂ ਇਹਨਾਂ ਨੂੰ ਪਤਾ ਲੱਗੂ ਜਦੋਂ ਪਿੰਡਾਂ ਦੇ ਵਿੱਚੋਂ ਜਿਵੇਂ ਸੁਖਬੀਰ ਬਾਦਲ ਦੀਆਂ ਗੱਡੀਆਂ ਤੇ ਪਥਰਾਵ ਹੁੰਦੇ ਆ, ਹੁਣ ਆਮ ਆਦਮੀ ਦਾ ਜਦੋਂ ਜਾਊਗਾ ਨਾ ਮੁੱਖ ਮੰਤਰੀ, ਉਦੋਂ ਪਤਾ ਲੱਗੂ ਕਿ ਜਿਹੜੇ ਝੂਠੇ ਵਾਅਦੇ ਕੀਤੇ ਸੀ ਉਹ ਜਦੋਂ ਪੂਰੇ ਨਹੀਂ ਹੁੰਦੇ ਤਾਂ ਲੋਕੀ ਕਿਵੇਂ ਭੜਕਦੇ ਨੇ।
ਜੀ।
ਜੀ।
ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਹੁਣ ਸੀਐਮ ਭਗਵੰਤ ਸਿੰਘ ਮਾਨ ਹੈ, ਜਦੋਂ ਇਹਨਾਂ ਦੀ ਸਰਕਾਰ ਸੱਤਾ ਦੇ ਵਿੱਚ ਨਹੀਂ ਆਈ ਸੀ ਉਦੋਂ ਇਹੀ ਮਾਨ ਸਾਹਿਬ ਕਹਿੰਦੇ ਸੀ ਜੇ ਪਿੰਡਾਂ ਦੇ ਵਿੱਚ ਐਮਐਲਏ, ਐਮਪੀ ਜਾਂ ਹੋਰ ਲੀਡਰ ਆਉਣਗੇ ਤੇ ਉਹਨਾਂ ਨੂੰ ਖਿਲਾਰ ਕੇ ਪੁੱਛਿਆ ਕਰੋ, ਸਵਾਲ ਜਾਂ ਪੁੱਛੋ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ, ਸਾਡਾ ਜਿਹੜਾ ਪੈਸਾ ਸੀ ਉਹ ਕਿੱਥੇ ਲਾਇਆ, ਕਿੱਧਰ ਗਿਆ, ਸਾਡੇ ਕੰਮ ਕਿਉਂ ਨਹੀਂ ਹੋ ਰਹੇ।
ਜੀ ਜੀ
ਉਹੀ ਸਵਾਲ ਜਿਹੜੇ ਸਾਡੇ ਲੋਕ ਹੁਣ ਕਰ ਰਹੇ ਆ ਤੇ ਇਹ ਲੋਕ ਖਿੱਚਦੇ ਆ। ਤੇ ਜੇ ਇਹੀ ਲੋਕ ਹੁਣ ਇਹਨਾਂ ਦੀ ਗੱਡੀਆਂ ਤੇ ਪੱਥਰ ਮਾਰਨਗੇ ਕੀ ਇਹ
ਉਹੀ ਗੱਲ ਵੱਜਣਗੇ? ਉਹ ਤਾਂ ਸੁਭਾਵਿਕ ਆ। ਜਦੋਂ ਇੱਕ ਹੁੰਦਾ ਕਿ ਉਮੀਦ ਨਾ ਜਗਾਓ ਕਿਸੇ ਦੀ, ਉਂਝ ਕਹਿੰਦੇ ਕਿ ਅਸੀਂ ਵਧੀਆ ਕਰਾਂਗੇ, ਉਹਨਾਂ ਤੋਂ ਲੋਕਾਂ ਦੀ ਉਮੀਦ ਨਾ ਜਾਗਦੀ। ਜਦੋਂ ਤੁਸੀਂ ਉਮੀਦ ਜਗਾਤੀ ਕਿ ਰੰਗਲਾ ਪੰਜਾਬ ਬਣੂਗਾ, ਪਹਿਲਾਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਇੱਕ ਮਹੀਨੇ ਦੇ ਵਿੱਚ ਚਿੱਟਾ ਬੰਦ ਹੋ ਜੂ, ਫਿਰ ਕਹਿੰਦੇ ਸੀ ਦਸ ਤਰੀਕ ਨੂੰ ਸਾਡੀ ਸਰਕਾਰ ਬਣੀ, ਗਿਆਰਾਂ ਨੂੰ ਚਿੱਟਾ ਬੰਦ ਹੋ ਜੂ। ਤੇ ਹੁਣ ਜਦੋਂ ਲੋਕਾਂ ਦੀ ਉਮੀਦ ਜਾਗੀ ਸੀ, ਉਹ ਹੁਣ ਜਦੋਂ ਟੁੱਟੂਗੀ ਤਾਂ ਲੋਕੀ ਇਹਨਾਂ ਨੂੰ ਦੱਸਣਗੇ ਸਹੀ, ਇਹਨਾਂ ਨੂੰ ਪਤਾ ਦੱਸਣਗੇ ਕਿ ਪਹਿਲਾਂ ਇਹਨਾਂ ਨੇ ਧੋਖਾ ਕੀਤਾ ਤੇ ਹੁਣ ਇਹਨਾਂ ਨੂੰ ਇਹਦਾ ਸਾਰਾ ਖਮਿਆਜਾ ਭੁਗਤਣਾ ਪਊ। ਜਿਹੜੀ ਗੱਲ ਤੁਸੀਂ ਕਹੀ ਆ ਕਿ ਹੁਣ ਲੋਕੀ ਇਹਨਾਂ ਨੂੰ ਪੁੱਛਣਗੇ ਸਵਾਲ, ਮੈਂ ਅੱਜ ਹੀ ਵੀਡੀਓ ਦੇਖ ਰਿਹਾ ਸੀ, ਭਦੌੜ ਤੋਂ ਐਮਐਲਏ ਨੇ ਲਾਭ ਸਿੰਘ ਉਗੋਕੇ, ਤੇ ਉਹ ਹੁਣ ਕਿਸੇ ਪਿੰਡ ਵਿੱਚ ਸੀਗੇ, ਉਹ ਦਿਖਾਉਣ ਲੱਗ ਗਏ ਕਿ ਦੇਖੋ ਜੀ ਮੈਂ ਐਸਐਸਪੀ ਨੂੰ ਭੇਜਿਆ, ਇੱਥੇ ਚਿੱਟਾ ਵਿਕਦਾ। ਪਿੰਡ ਵਾਲਿਆਂ ਨੇ ਘੇਰ ਲਿਆ, ਉਹ ਕਹਿੰਦੇ ਐਸਐਸਪੀ ਦੇ ਗੁਆਂਢ 'ਚ ਚਿੱਟਾ ਵਿਕਦਾ, ਤੁਸੀਂ ਕੀ ਬੰਦ ਕਰਾਓਗੇ?
ਜੀ ਜੀ।
ਹੁਣ ਆ ਜਵਾਬ ਦੇਣ ਕਿ ਜਿਹੜਾ ਗੱਲਾਂ ਕਰਦੇ ਸੀ ਚਿੱਟੇ ਨਾਲ ਕਤਲ ਘੱਟ ਜਾਣ, ਚਿੱਟੇ ਨਾਲ ਮੌਤਾਂ ਘੱਟ ਜਾਣਗੀਆਂ, ਚਿੱਟਾ ਖਤਮ ਕਰ ਦਾਂਗੇ, ਜੜ੍ਹੋਂ ਪੱਟ ਦਾਂਗੇ ਚਿੱਟਾ, ਕਿ ਚਿੱਟਾ ਖਤਮ ਹੋ ਗਿਆ? ਪਹਿਲਾਂ ਨਾਲੋਂ ਚਿੱਟਾ ਮਹਿੰਗਾ ਹੋਇਆ ਤੇ ਹੁਣ ਉਹਨਾਂ ਨੂੰ ਪੂਰਾ ਥਾਪੜਾ, ਆਮ ਆਦਮੀ ਪਾਰਟੀ ਦਾ ਪੂਰਾ ਥਾਪੜਾ ਕਿ ਸ਼ਰੇਆਮ ਉਹ ਚਿੱਟਾ ਵੇਚ ਰਹੇ ਆ। ਜਿਹੜੇ ਚਿੱਟਾ ਬੰਦ ਕਰਾਉਂਦੇ ਨੇ ਉਹਨਾਂ ਦੇ ਆ ਕਾਰਵਾਈਆਂ ਕਰਦੇ ਨੇ। ਹੁਣ ਝੋਟਾ ਸੀ, ਝੋਟੇ ਦੇ ਪਰਚਾ ਕੀ ਪਾਇਆ ਕਿ ਇਹਨੇ ਚਾਰ ਸੌ ਰੁਪਏ ਦੀ ਫਰੋਤੀ ਮੰਗੀ ਆ। ਹੁਣ ਝੋਟਾ ਚਾਰ ਸੌ ਰੁਪਏ ਦੀ ਫਰੋਤੀ ਮੰਗੂਗਾ? ਕਿੰਨੇ ਦਿਨ ਹੋ ਗਏ ਉਹਦੇ ਮਾਪਿਓ ਧਰਨਾ ਲਾਈ ਬੈਠੇ ਨੇ, ਝੋਟੇ ਨੇ ਮਾੜਾ ਕੀ ਕਰਤਾ ਸੀ ਇਹ ਦੱਸੋ ਮੈਨੂੰ।
ਜੇ ਕਿਸੇ ਦੇ ਪੁੱਤ ਨੂੰ ਕੋਈ ਚਿੱਟੇ ਵਰਗੇ ਨਸ਼ੇ ਤੋਂ ਦੂਰ ਕਰਦਾ, ਨਸ਼ਿਆਂ ਤੋਂ ਕੋਈ ਦੂਰ ਲੈ ਕੇ ਜਾਂਦਾ, ਤਾਂ ਸਰਕਾਰ ਨੂੰ ਕੀ ਇਹਨਾਂ ਦੇ ਢਿੱਡ 'ਚ ਇਹੋ ਜਿਹੀ ਪੀੜ ਹੁੰਦੀ ਆ? ਜੇ ਕੋਈ ਇਹੋ ਜਿਹਾ ਵਧੀਆ ਕੰਮ ਕਰਦਾ, ਉਹਨੂੰ ਆ ਦੱਬਣ ਤੇ ਰਹਿੰਦੇ ਆ ਕਿ ਇਹਨੂੰ ਦੱਬ ਲਈਏ ਕਿ ਚਿੱਟਾ ਨਾ ਪੰਜਾਬ 'ਚੋਂ ਖਤਮ ਹੋਵੇ। ਹਾਂਜੀ।
ਨਾਮਰਾਦ ਨਸ਼ਾ ਚਿੱਟਾ ਸਰਕਾਰ, ਕੋਈ ਵੀ ਸਰਕਾਰ ਆਉਂਦੀ ਆ, ਇਸ ਨੂੰ ਜਿਵੇਂ ਕਿ ਮੁੱਦਾ ਬਣਾ ਲੈਂਦੀ ਹੈ, ਅਸੀਂ ਚਿੱਟਾ ਖਤਮ ਕਰ ਦਾਂਗੇ, ਲੱਕ ਤੋੜ ਕੇ ਰੱਖ ਦਾਂਗੇ।
ਜੀ।
ਪਹਿਲਾਂ ਕੈਪਟਨ ਸਾਹਿਬ ਨੇ ਜਾਣੀ ਕਿ ਇਸੇ ਮੁੱਦੇ ਤੇ ਇਲੈਕਸ਼ਨ ਲੜਿਆ, ਜਾਣੀ ਕਿ ਉਹ ਇਲੈਕਸ਼ਨ ਉਹਨਾਂ ਦਾ ਸਫਲ ਹੋ ਗਿਆ।
ਜੀ
ਫਿਰ ਆਮ ਆਦਮੀ ਪਾਰਟੀ ਆਉਂਦੀ ਹੈ, ਇਸੇ ਮੁੱਦੇ ਤੇ ਫੇਰ ਲੜਦੀ ਹੈ, ਕਹਿੰਦੀ ਹੈ ਵੀ ਚਿੱਟਾ ਅਸੀਂ ਕੁਝ ਦਿਨਾਂ 'ਚ, ਕੁਝ ਹਫ਼ਤਿਆਂ ਦੇ ਵਿੱਚ ਖਤਮ ਕਰ ਦਾਂਗੇ। ਆਮ ਆਦਮੀ ਪਾਰਟੀ ਵੀ ਫਿਰ ਸਫਲ ਹੋ ਜਾਂਦੀ ਹੈ, ਉਹ ਚਿੱਟਾ ਫਿਰ ਖਤਮ ਨਹੀਂ ਹੁੰਦਾ। ਜੇਕਰ ਲੋਕ ਕਹਿੰਦੇ ਆ ਵੀ ਸੋਥੋਂ ਨਹੀਂ ਖਤਮ ਹੁੰਦਾ ਤੇ ਅਸੀਂ ਖੁਦ ਖਤਮ ਕਰ ਦਾਂਗੇ, ਸਾਨੂੰ ਜਾਣੀ ਕਿ ਤੁਸੀਂ ਛੇੜੋ ਨਾ, ਪਾਸੇ ਹੋ ਜਾਓ।
ਜੀ
ਇੱਕ ਤੁਸੀਂ ਇੱਕ ਵੀਰ ਦੀ ਵੀਡੀਓ ਆਈ ਸੀ, ਸ਼ਾਇਦ ਉਹ ਪੀਪੀ, ਮੈਂ ਤਾਂ ਉਹਦਾ ਨਾਂ ਨਹੀਂ ਜਾਣਦਾ, ਉਹ ਕਹਿੰਦਾ ਸੀ ਮਾਨ ਸਾਹਿਬ ਮੈਨੂੰ ਕੁਛ ਟਾਈਮ ਦੇ ਦੇਣ ਤੇ ਮੇਰਾ ਹਲਫੀਆ ਬਿਆਨ ਲਿਖ ਕੇ ਲੈ ਲੈਣ ਸਟਾਮ ਤੇ, ਮੈਨੂੰ ਜਿੱਥੇ ਮਰਜ਼ੀ ਚੁਰਾਸੀ ਤੇ ਖਿਲਾਰ ਕੇ ਗੋਲੀ ਮਾਰ ਦੇਣ, ਜੇਕਰ ਮੈਂ ਚਿੱਟਾ ਨਾ ਖਤਮ ਕਰਾਂ, ਮੈਨੂੰ ਟਾਈਮ ਦੇਣ, ਮੈਂ ਖਤਮ ਕਰਦਾ।
ਜੀ।
ਜੋ ਲੋਕ ਇਹੋ ਜਿਹੇ ਕਰੜੇ ਕਰੜੇ ਵਾਅਦੇ ਕਰਦੇ ਆ ਚਿੱਟਾ ਖਤਮ ਕਰਨ ਨੂੰ, ਤੇ ਸਰਕਾਰਾਂ ਲਈ ਤਾਂ ਕੁਝ ਵੀ ਚੀਜ਼ ਨਹੀਂ ਹੈ ਜੇ ਖਤਮ ਕਰਨਾ ਹੋਵੇ ਤਾਂ।
ਬਈ ਆਹ ਨਾ ਇੱਕ ਪਲਾਨ ਤਹਿਤ ਪੰਜਾਬ ਦੇ ਵਿੱਚ ਚਿੱਟਾ ਪ੍ਰਮੋਟ ਕੀਤਾ ਜਾ ਰਿਹਾ। ਪਲਾਨ ਤਹਿਤ ਸਾਰਾ ਕੁਝ ਹੋ ਰਿਹਾ ਕਿ ਪੰਜਾਬ ਦੀ ਨੌਜਵਾਨੀ ਚਿੱਟੇ ਨਾਲ ਹੀ ਮਰ ਜੇ, ਕਿਉਂਕਿ ਪਤਾ ਪੰਜਾਬ ਕਿਸੇ ਦੇ ਥੱਲੇ ਲੱਗਣ ਵਾਲਾ ਹੈ ਨਹੀਂਗਾ। ਤੇ ਆ ਚਾਹੁੰਦੇ ਆ ਕਿ ਪੰਜਾਬ ਨੂੰ ਅਸੀਂ ਚਿੱਟੇ ਵਿੱਚ ਹੀ ਪੰਜਾਬ ਦੀ ਸਾਰੀ ਨੌਜਵਾਨੀ ਨੂੰ ਖਤਮ ਕਰ ਦਈਏ, ਜਿਹੜੇ ਬਚ ਗਏ ਉਹਨਾਂ ਨੂੰ ਅਸੀਂ ਬਾਹਰ ਭੇਜ ਦਈਏ। ਆ ਸਾਰਾ ਪਲਾਨ ਆ ਇਹਨਾਂ ਦਾ। ਹੁਣ ਤੁਸੀਂ ਦੇਖ ਲਓ ਜਿਹੜੇ ਆਏ ਸੀਗੇ ਹੜ੍ਹ ਆਏ ਸੀ ਆ ਪਹਿਲਾਂ ਸਾਰਾ ਤੁਸੀਂ ਇਹ ਦੇਖ ਲਓ ਕਿ ਇੱਕ ਵਾਰ ਹੜ੍ਹ ਜਿੰਨੀ ਤਬਾਹੀ ਕਰਦੇ ਆ, ਹਰ ਸਾਲ ਹੜ੍ਹ ਤਬਾਹੀ ਕਰਦੇ ਆ, ਉਨਾ ਪੈਸਾ ਜੇ ਇੱਕ ਵਾਰ ਹੜ੍ਹਾ ਹੜ੍ਹ ਨਾ ਆਉਣ ਲਈ ਆਪਾਂ ਜੇ ਕਿਨਾਰੇ ਪੱਕੇ ਕਰ ਦਈਏ ਜਾਂ ਆਪਾਂ ਪੂਰਾ ਆਪਦਾ ਸਿਸਟਮ ਸੈੱਟ ਕਰ ਲਈਏ ਕਿ ਸਾਰੀ ਅਸੀਂ ਪੰਜਾਬ ਨੂੰ ਬਚਾਉਣਾ, ਤਾਂ ਉਨੇ ਪੈਸੇ ਨਹੀਂ ਲੱਗਦੇ ਜਿੰਨੇ ਹੜ੍ਹ ਤਬਾਹ ਕਰ ਜਾਂਦੇ ਆ ਲੋਕਾਂ ਨੂੰ। ਤੇ ਇਹ ਸਾਰਾ ਕੁਝ ਇੱਕ ਪਲਾਨ ਤਹਿਤ ਹੋ ਰਿਹਾ ਕਿ ਇਹ ਚਾਹੁੰਦੇ ਆ ਕਿ ਪੰਜਾਬ ਦੀ ਨੌਜਵਾਨੀ ਨੂੰ ਅਸੀਂ ਚਿੱਟੇ ਨਾਲ ਹੀ ਖਤਮ ਕਰ ਦਈਏ। ਪਰ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਆਹ ਪੰਜਾਬੀ ਆ, ਆ ਖਤਮ ਹੋਣ ਵਾਲੇ ਨਹੀਂਗੇ, ਜਿੰਨਾ ਮਰਜ਼ੀ ਆ ਜ਼ੋਰ ਲਾ ਲੈਣ। ਜੇ ਅੱਜ ਝੋਟੇ ਨੂੰ ਫੜਿਆ, ਕੱਲ੍ਹ ਹੋਰ ਕੋਈ ਝੋਟਾ ਜੰਮੂ। ਐ ਇੱਕ ਝੋਟੇ ਨੂੰ ਫੜਨ ਨਾਲ ਆ ਇਹ ਨਾ ਸਮਝ ਲੈਣ ਕਿ ਅਸੀਂ ਦੱਬ ਲਿਆ ਲਹਿਰ ਨੂੰ। ਹੁਣ ਪੰਜਾਬ ਦੇ ਲੋਕ ਜਾਗ ਰਹੇ ਆ, ਉਹਨਾਂ ਨੇ ਦੇਖ ਲਿਆ ਬਦਲਾਵ ਦੇ ਨਾਂ ਤੇ ਇਹਨਾਂ ਨੇ ਇਕੱਲਾ ਪੰਜਾਬੀਆਂ ਨੂੰ ਠੱਗਿਆ। ਭਗਵੰਤ ਮਾਨ ਵੀ ਅੱਗੋਂ ਗੱਲ ਕਰਦਾ ਕੇਜਰੀਵਾਲ ਤੋਂ ਪੁੱਛ ਕੇ, ਉਨਾ ਚਿਰ ਤਾਂ ਉਹ ਬੋਲਦੇ ਨਹੀਂ। ਹੁਣ ਤੁਸੀਂ ਦੇਖ ਲਓ ਕਿਹੜੇ ਮੂੰਹ ਨਾਲ ਆ ਉਹਨਾਂ ਵਿੱਚ ਬੈਠਦੇ ਆ ਜਿਨ੍ਹਾਂ ਨੂੰ ਆ ਸਾਰੀ ਉਮਰ ਮਾੜਾ ਕਹਿੰਦੇ ਰਹੇ ਆ, ਸਾਰੀ ਉਮਰ ਕਹਿੰਦੇ ਰਹੇ ਆ ਕਿ ਆ ਸਭ ਤੋਂ ਆਲਸੀ ਨੇਤਾ ਰਾਹੁਲ ਗਾਂਧੀ, ਤੇ ਹੁਣ ਰਾਹੁਲ ਗਾਂਧੀ ਨਾਲ ਹੱਥ ਮਿਲਾਉਣ ਨੂੰ ਤਰਸ ਰਿਹਾ ਜੀ ਭਗਵੰਤ ਮਾਨ। ਪਰ ਪੰਜਾਬ ਦੇ ਲੋਕ ਕੀ ਹੁਣ ਇਹਨਾਂ ਨੂੰ ਸਮਝ ਰਹੇ ਆ? ਜਦੋਂ ਆ ਪਿੰਡਾਂ ਵਿੱਚ ਜਾਣਗੇ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਊਗਾ। ਜਿਵੇਂ ਮੈਂ ਤੁਹਾਨੂੰ ਉਗੋਕੇ ਸਾਹਿਬ ਦੀ ਸੁਣਾਈ ਆ ਕਿ ਪਿੰਡ ਵਾਲਿਆਂ ਨੇ ਘੇਰ ਲਿਆ ਕਿ ਤੁਸੀਂ ਕਹਿੰਦੇ ਹੋ ਐਸਐਸਪੀ ਨੂੰ ਮੈਂ ਦੱਸਿਆ ਕਿ ਚਿੱਟਾ ਵਿਕਦਾ ਗਾ, ਤੇ ਐਸਐਸਪੀ ਦੇ ਗੁਆਂਢ 'ਚ ਤਾਂ ਚਿੱਟਾ ਵਿਕੀ ਜਾਂਦਾ, ਥਾਪੜਾ ਹੀ ਤੁਹਾਡਾ ਇਹਨਾਂ ਨੂੰ, ਆਮ ਆਦਮੀ ਪਾਰਟੀ ਵਾਲਿਆਂ ਦਾ ਹੀ ਥਾਪੜਾ। ਫਿਰ ਪੰਜਾਬ ਦੇ ਲੋਕ ਹੁਣ ਸਮਝ ਰਹੇ ਆ। ਹੁਣ ਜਦੋਂ ਉਹ ਆਣਗੇ ਉਦੋਂ ਪੰਜਾਬ ਦੇ ਲੋਕਾਂ ਨੇ ਇਹੀ ਸਵਾਲ ਕਰਨਾ ਕਿ ਹੁਣ ਆਹ ਰਾਹੁਲ ਗਾਂਧੀ ਸੱਚਾ ਹੋ ਗਿਆ, ਹੁਣ ਰਾਜਾ ਵੜਿੰਗ ਵਧੀਆ ਹੋ ਗਿਆ, ਜਿਨ੍ਹਾਂ ਨੂੰ ਮਾੜਾ ਕਹਿੰਦੇ ਸੀ ਹੁਣ ਉਹ ਚੰਗੇ ਕਿਵੇਂ ਹੋ ਗਏ? ਕਿ ਜਾਂ ਤੁਹਾਡੇ 'ਚ ਹੀ ਕੋਈ ਰੱਬ ਨੇ ਇਹੋ ਜਿਹੀ ਸ਼ਕਤੀ ਪਾਈ ਆ, ਤੁਸੀਂ ਜਿਨ੍ਹਾਂ ਨਾਲ ਰਲਦੇ ਹੋ ਚੰਗੇ ਬਣ ਜਾਂਦੇ ਆ। ਆ ਇਹਨਾਂ ਨੂੰ ਜਵਾਬ ਦੇਣੇ ਆਣਗੇ ਜਦੋਂ ਹੁਣ ਪਿੰਡਾਂ ਵਿੱਚ ਵਿਚਰਨਗੇ।
ਪਾਰਟੀ ਸੱਤਾ ਦੇ ਵਿੱਚ ਨਹੀਂ ਆਈ ਸੀ, ਲੋਕਾਂ ਨੂੰ ਇਹੋ ਜਿਹੇ ਜਾਣੀ ਕਿ ਸੁਪਨੇ ਵਿਖਾਏ, ਕਿਸੇ ਪਾਰਟੀ 'ਚ ਕੋਈ ਬੰਦਾ ਆਊਗਾ ਉਹ ਪਾਰਟੀ ਦੇ ਵਿੱਚ ਨਹੀਂ ਲਿਆ ਜਾਊਗਾ, ਸਾਡੀ ਪਾਰਟੀ ਦੇ ਜਾਣੀ ਕਿ ਜਿਹੜੇ ਲੀਡਰ ਹੋਣਗੇ ਉਹਦੇ ਤੇ ਲਾਲ ਬੱਤੀ ਨਹੀਂ ਲੱਗੂਗੀ।
ਜੀ।
ਅਸੀਂ ਆਮ ਘਰਾਂ ਦੇ ਧੀ ਪੁੱਤ ਐ, ਜਿਹੜੇ ਆਮ ਲੋਕਾਂ 'ਚ ਉੱਠ ਕੇ ਸਰਕਾਰ ਬਣੀ ਆ ਸਾਡੀ, ਕੀ ਉਹ ਆਮ ਰਹਿ ਗਏ? ਉਹੀ ਅਕਾਲੀ ਉਹੀ ਕਾਂਗਰਸੀ ਰਲ ਕੇ, ਜੇ ਹੁਣ ਆਪਾਂ ਗੱਲ ਕਰੀਏ ਰਾਜੇ ਵੜਿੰਗ ਦੀ, ਰਾਜਾ ਵੜਿੰਗ ਦਾ ਵਰਗੇ ਤਾਂ ਹੁਣ ਫਿਰ ਉਧਰ ਉਧਰ ਉੱਠ ਕੇ ਫਿਰ ਆਮ ਕੌਣ ਰਹੇਗਾ ਇਹਨਾਂ 'ਚ?
ਆ ਉਦੋਂ ਮੈਂ ਉਹੀ ਕਹੀ ਜਾਂਦਾ ਜੀ, ਇਹਨਾਂ ਨੇ ਬਹੁਤ ਇੱਕ ਸਾਜ਼ਿਸ਼ ਤਹਿਤ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਨਹੀਂ ਤਾਂ ਪੰਜਾਬ ਦੇ ਲੋਕ ਇੰਨੇ ਕਮਲੇ ਨਹੀਂ ਸੀ ਕਿ ਅਨਪੜ੍ਹਾਂ ਨੂੰ ਵੋਟਾਂ ਪਾ ਦਿੰਦੇ। ਜਿਹੜਾ ਬੰਦਾ ਸਟੇਜ ਤੇ ਕਮੇਡੀ ਕਰਦਾ ਸੀ, ਪੰਜਾਬ ਦੇ ਲੋਕ ਇੰਨੇ ਕਮਲੇ ਨਹੀਂ ਸੀ ਕਿ ਉਹਨੂੰ ਵੋਟਾਂ ਪਾ ਕੇ ਪੰਜਾਬ ਸਾਰਾ ਸੰਭਾਲ ਸੰਭਾਲ ਦਿੰਦੇ ਕਿ ਤੁਸੀਂ ਚਲਾਓ। ਇਹਨਾਂ ਨੇ ਬਹੁਤ ਇੱਕ ਸਾਜ਼ਿਸ਼ ਤਹਿਤ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ ਕਿ ਵੀ ਆਈ ਪੀ ਕਲਚਰ ਖਤਮ ਕਰ ਦਾਂਗੇ, ਫਲਾਨਾ ਕਰ ਦਾਂਗੇ, ਢਿਉਂਕਾ ਕਰ ਦਾਂਗੇ, ਨੌਕਰੀਆਂ ਦੇ ਦਾਂਗੇ ਕਿਸੇ ਦੇ। ਤੁਸੀਂ ਇਹਨਾਂ ਨੇ ਕਹਿੰਦੇ ਪਤਾ ਕੀ ਸੀ ਕਿ ਪੰਜਾਬ ਦੇ ਵਿੱਚ ਧਰਨਾ ਨਹੀਂ ਲੱਗਣਾ, ਤੁਸੀਂ ਭੁੱਲ ਜਾਓਗੇ ਕਿ ਧਰਨਾ ਹੁੰਦਾ ਕੀ ਆ। ਤੇ ਦੇਖ ਲਓ ਤੁਸੀਂ ਵਿਚਾਰਿਆਂ ਦੇ ਮਜਲੂਮਾਂ ਦੇ ਡੰਡਾ ਐ ਮਾਰਦੇ ਆ ਜਿਵੇਂ ਪਤਾ ਹੀ ਨਹੀਂ ਕਿ ਉਹ ਇਨਸਾਨ ਹੀ ਨਹੀਂ ਹੁੰਦੇ, ਐਂ ਕੁੱਟਦੇ ਆ ਜੇ ਕੋਈ ਧਰਨੇ ਤੇ ਬਹਿੰਦਾ ਤਾਂ।
ਜੀ ਜੀ
ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕੀਤਾ ਤੇ ਭਰਨੀਆਂ ਅੱਗੇ ਆਉਣਗੀਆਂ। ਤੁਸੀਂ ਮੇਰੀ ਇਹ ਕਹਿੰਦੇ ਸੀ ਵੀ ਆਈ ਪੀ ਕਲਚਰ ਖਤਮ ਕਰਾਂਗੇ, ਜਿਹੜੀ ਤੁਸੀਂ ਗੱਲ ਕੀਤੀ ਕਿ ਭਗਵੰਤ ਮਾਨ ਉਦੋਂ ਕਹਿੰਦੇ ਸੀ ਕਿ ਮੁਰਗੀ ਖਾਨਾ ਖੋਲ੍ਹ ਲਓ ਜੇ ਤੁਹਾਨੂੰ ਡਰ ਲੱਗਦਾ, ਤਾਂ ਹੁਣ ਭਗਵੰਤ ਮਾਨ ਫਿਰ ਕਿਉਂ ਨਹੀਂ ਖੋਲ੍ਹਦੇ? ਭਗਵੰਤ ਮਾਨ ਨੇ ਜਾਣਾ ਸੀ ਜਦੋਂ ਸਿੱਧੂ ਦੇ ਘਰੇ, ਜਦੋਂ ਸਿੱਧੂ ਦੀ ਡੈਥ ਹੋਈ, ਇਹਨਾਂ ਦੀ ਨਲਾਇਕੀ ਕਰਕੇ ਸਿੱਧੂ ਮੂਸੇਵਾਲਾ ਮਰਿਆ। ਇਹਨਾਂ ਦੀ ਨਲਾਇਕੀ ਕਰਕੇ ਜਿਹੜਾ ਬਲਤੇਜ ਪੁੰਨੂ ਪਾਉਂਦਾ ਸੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾਤੀ ਆ, ਉਹ ਭਗਵੰਤ ਮਾਨ ਦਾ ਮੀਡੀਆ ਸਲਾਹਕਾਰ ਆ। ਤੇ ਆ ਕੀ ਇਹਨਾਂ ਤੋਂ ਆਪਾਂ ਇਨਸਾਫ ਭਾਲਦੇ ਆ ਬਈ? ਕੀ ਆਪਾਂ ਸੋਚਦੇ ਆ ਕਿ ਮੇਰੇ ਖਿਆਲ ਨਾਲ ਇਹਨਾਂ ਤੋਂ ਹੁਣ ਇਨਸਾਫ ਦੀ ਉਮੀਦ ਰੱਖਣਾ ਵੀ ਇੱਕ ਇਹੋ ਜਿਹੀ ਗੱਲ ਆ ਜਿਹੜੀ ਕਦੇ ਪੂਰੀ ਨਹੀਂ ਹੋਣੀ।
ਜੀ
ਤੇ ਉਹੀ ਬਲਤੇਜ ਪੁੰਨੂ ਨੂੰ ਸਿਕਿਉਰਿਟੀ ਦਿੱਤੀ ਆ, ਉਹੀ ਭਗਵੰਤ ਮਾਨ ਨਾਲ ਪੁਲਿਸ ਚੱਲਦੀ ਆ। ਜਦੋਂ ਸਿੱਧੂ ਦੇ ਘਰੇ ਜਾਣਾ ਸੀ, ਪਿੰਡ ਨੂੰ ਛਾਉਣੀ ਬਣਾਤਾ ਸੀ, ਉਦੋਂ ਕਿਉਂ ਇਹਨਾਂ ਨੂੰ ਡਰ ਲੱਗਦਾ ਸੀ?
ਜੀ ਜੀ
ਤੇ ਇਹਨਾਂ ਮੂਹਰੇ ਬਹੁਤ ਜਲਦੀ ਆਣਗੇ ਜਿਹੜਾ ਇਹਨਾਂ ਨੇ ਸਾਰਾ ਇਹ ਕੀਤਾ। ਇੱਕ ਪੰਜਾਬ ਦੀ ਇਹੋ ਜਿਹੀ ਸ਼ਖਸੀਅਤ ਦਾ ਕਤਲ ਹੋਇਆ, ਜਿਹੋ ਜਿਹਾ ਅਨਮੋਲ ਹੀਰਾ ਸਦੀਆਂ ਬਾਅਦ ਹੀ ਕਦੇ ਜੰਮਦਾ।
ਜੀ
ਇਹਨਾਂ ਨੂੰ ਬਹੁਤ ਛੇਤੀ ਭਰਨੀਆਂ ਆਉਣਗੀਆਂ। ਹੁਣ ਡਰੇਕ ਵਰਗੇ ਤੁਸੀਂ ਲਾ ਲਓ, ਸਿੱਧੂ ਦਾ ਗਾਣਾ ਲਾ ਕੇ ਆਪਦੀ ਸਟੇਜ ਤੇ ਪਰਫੋਰਮ ਕਰ ਰਹੇ ਆ। ਡਰੇਕ ਦੁਨੀਆ ਦਾ ਸਭ ਤੋਂ ਵੱਡਾ ਗਾਇਕ ਆ, ਜਿਵੇਂ ਪੰਜ ਵੱਡੇ ਗਾਇਕਾਂ ਵਿੱਚੋਂ ਇੱਕ ਡਰੇਕ ਆ, ਤੇ ਉਹ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਦਿੰਦਾ ਆਪਦੀ ਸਟੇਜ ਤੋਂ, ਤੇ ਭਗਵੰਤ ਮਾਨ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਮਿਲਣ ਤੱਕ ਦਾ ਨਹੀਂ ਨਾਂ ਲੈਂਦਾ।
ਜੀ ਜੀ
ਉਹਦੇ ਮਾਪੇ ਉਹਨੂੰ ਮਿਲਣ ਜਾਂਦੇ ਆ ਤੇ ਭਗਵੰਤ ਮਾਨ ਟਾਈਮ ਨਹੀਂ ਦਿੰਦਾ।
ਜੀ
ਕਿ ਇੰਨਾ ਹੀ ਭਗਵੰਤ ਮਾਨ ਬੀਜੀ ਹੋ ਗਿਆ, ਇੰਨਾ ਹੀ ਭਗਵੰਤ ਮਾਨ ਇਹਨਾਂ ਨੇ ਇਹਨਾਂ ਦਾ ਸਿੱਧਾ ਬਸ ਇਹ ਇਹਨਾਂ ਦਾ ਸੀ ਵੋਟਾਂ ਲੈਣੀਆਂ ਤੇ ਪੰਜਾਬ ਦੇ ਲੋਕਾਂ ਨੂੰ ਉਦੋਂ ਬਾਅਦ ਕੁਛ ਇਹਨਾਂ ਨੇ ਕਰਨਾ ਨਹੀਂ, ਕੱਲਾ ਬਸ ਬੈਨਰਾਂ ਤੇ ਦਿਖਾ ਦੇਣਾ ਅਸੀਂ ਨੌਕਰੀਆਂ ਦੇਤੀਆਂ, ਅਸੀਂ ਕੰਮ ਕਰਤਾ, ਫਲਾਨਾ ਕਰਤਾ, ਢਿਉਂਕਾ ਕਰਤਾ। ਕੱਲਾ ਇੰਨਾ ਸੀ ਇਹਨਾਂ ਦਾ ਮੰਤਵ, ਉਹ ਆ ਪੂਰਾ ਕਰ ਰਹੇ ਆ ਬਸ।
ਨਹੀਂ, ਉਹ ਤਾਂ ਹੁਣ ਖੁਦ ਸ਼ਰੇਆਮ ਕਹਿੰਦੇ ਆ ਵੀ ਜਿਹੜੇ ਹੁਣ ਸਰਕਾਰ, ਪਿਛਲੀਆਂ ਸਰਕਾਰਾਂ ਨੇ ਕੰਮ ਨਹੀਂ ਕੀਤੇ, ਅਸੀਂ ਜਾਣੀ ਕਿ ਉਹਨਾਂ ਸਰਕਾਰਾਂ ਦੇ ਕੰਮ ਅਧੂਰੇ ਛੱਡੇ ਆ, ਉਹ ਪੂਰੇ ਕਰ ਰਹੇ ਆ। ਜਿਹੜੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹਨਾਂ ਨੂੰ ਨੌਕਰੀਆਂ ਦੇ ਰਹੇ ਆ। ਥਾਂ ਥਾਂ ਤੇ ਇਹਨਾਂ ਦੇ ਫਲੈਕਸੀ ਬੋਰਡ ਲੱਗੇ ਨੇ, ਤੁਸੀਂ ਦੇਖ ਰਹੇ ਹੋ ਇਹ ਗੱਲ?
ਤੁਸੀਂ ਨੌਕਰੀਆਂ ਦੀ ਗੱਲ ਕੀਤੀ ਆ, ਇੱਕ ਲੜਕੀ ਚੜੇ ਸੀਗੇ ਪਹਿਲਾਂ ਉਹ ਵਾਟਰ ਬਾਕਸ ਤੇ, ਅਰਵਿੰਦ ਕੇਜਰੀਵਾਲ ਜਾ ਕੇ ਆਇਆ ਸੀ, ਤੂੰ ਮੇਰੀ ਭੈਣ ਆ, ਜਦੋਂ ਸਾਡੀ ਸਰਕਾਰ ਆਈ ਤੈਨੂੰ ਨੌਕਰੀ ਦੇਵਾਂਗੇ। ਹੁਣ ਭਗਵੰਤ ਮਾਨ ਦੀ ਸਰਕਾਰ ਵਿੱਚ ਵੀ ਉਹ ਟੈਂਕੀ ਤੇ ਚੜੇ ਹੋਏ ਨੇ। ਕਿ ਜਾਂ ਤਾਂ ਉਦੋਂ ਇਹੋ ਜਿਹਾ ਵਾਅਦਾ ਨਾ ਕਰੋ ਜਾਂ ਪੂਰਾ ਕਰੋ। ਉਮੀਦ ਜਗਾਤੀ ਨਾ ਕਿ ਸਾਡੀ ਸਰਕਾਰ ਆਊਗੀ ਤੁਹਾਡਾ ਕੰਮ ਹੋਊਗਾ। ਜੇ ਉਮੀਦ ਹੀ ਨਾ ਜਗਾਉਂਦੇ ਕਿ ਕੋਸ਼ਿਸ਼ ਕਰਾਂਗੇ ਜਾਂ ਅਸੀਂ ਕਰ ਨਹੀਂ ਸਕਦੇ, ਉਦੋਂ ਹੀ ਐ ਕਹਿੰਦੇ, ਉਮੀਦ ਕਿਉਂ ਜਗਾਈ? ਉਹੀ ਰੌਲਾ ਹੀ ਉੱਥੇ ਆ ਇਹਨਾਂ ਦੇ। ਜਿਹੜੀਆਂ ਇਹਨਾਂ ਦੇ ਹੁਣ ਲੋਕੀ ਇਹਨਾਂ ਨੂੰ ਪਿੰਡਾਂ 'ਚ ਜਦੋਂ ਦੋ ਧੱਕੇ ਮਾਰ-ਮਾਰ ਕੱਢਣਗੇ ਨਾ, ਉਹ ਇਸੇ ਗੱਲ ਕਰਕੇ ਕੱਢਣਗੇ ਕਿ ਤੁਸੀਂ ਸਾਡੀ ਉਮੀਦ ਜਗਾਈ ਆ ਤੇ ਹੁਣ ਖਮਿਆਜਾ ਭੁਗਤੋ ਜੀ।
ਪਟਵਾਰੀਆਂ ਨੇ ਕਲਮ ਛੋੜ ਹੜਤਾਲ ਕਰਨੀ ਹੈ, ਠੀਕ ਹੈ ਮਾਨ ਸਾਹਿਬ ਕਹਿੰਦੇ ਜੇ ਤੁਸੀਂ ਹੜਤਾਲ ਕਰਨੀ ਹੈ ਕਰ ਦਿਓ ਜੀ, ਸਦਕੇ ਕਰੋ, ਸਾਡੇ ਕੋਲ ਬੇਰੁਜ਼ਗਾਰ ਮੁੰਡੇ ਬਹੁਤ ਬੈਠੇ ਨੇ, ਅਸੀਂ ਉਹਨਾਂ ਨੂੰ ਰੱਖ ਲਾਂਗੇ।
ਜੀ।
ਇਹਨਾਂ ਨੂੰ ਤਾਂ ਤਨਖਾਹ ਨਹੀਂ ਦਿੱਤੀ ਜਾਂਦੀ, ਤੁਸੀਂ ਸਦਾ ਇਹਨਾਂ ਦੀ ਤਨਖਾਹ ਵਧਾਓ, ਕੰਮ ਕਰਨ, ਇਹਨਾਂ ਦਾ ਹੌਸਲਾ ਵਧੇ। ਕਹਿੰਦੇ ਤੁਸੀਂ ਛੱਡੋ ਤੇ ਅਸੀਂ ਹੋਰ ਰੱਖਣ ਨੂੰ ਤਿਆਰ ਹਾਂ। ਉਹਨਾਂ ਨੂੰ ਕੀ ਪੂਰੀ ਤਨਖਾਹ ਮਿਲ ਜੂਗੀ ਜੇ ਇਹਨਾਂ ਨੂੰ ਨਹੀਂ ਦਿੱਤੀ ਗਈ ਤਾਂ?
ਆ ਜੀ ਬਹੁਤ ਗਲਤ ਗੱਲ ਆ ਸਰਕਾਰ ਦੀ ਆ, ਇੱਕ ਤਾਨਾਸ਼ਾਹੀ ਸਿਸਟਮ ਜਿਹਾ ਲਿਆ ਰਹੇ ਆ। ਪਹਿਲਾਂ ਜਿਵੇਂ ਸਰਪੰਚਾਂ ਦੀਆਂ ਪੰਚਾਇਤਾਂ ਭੰਗ ਕਰਤੀਆਂ ਤੇ ਹੁਣ ਵੀ ਪੰਚਾਇਤਾਂ ਬਹਾਲ ਕੀਤੀਆਂ ਜਦੋਂ ਲੋਕਾਂ ਦਾ ਪ੍ਰੈਸ਼ਰ ਬਣਿਆ, ਸਾਰੇ ਲੋਕੀ ਇਹਨਾਂ ਦੇ ਖਿਲਾਫ ਹੋ ਗਏ, ਸਰਪੰਚ ਖਿਲਾਫ ਹੋ ਗਏ। ਸੰਗਰੂਰ ਤੋਂ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਹਾਈ ਕੋਰਟ ਦੇ ਵਿੱਚ ਇਹਨਾਂ ਖਿਲਾਫ ਕੇਸ ਦਰਜ ਕਰਤਾ ਸੀ ਕਿ ਪੰਚਾਇਤਾਂ ਨਾਲ ਧੱਕਾ ਕਰ ਰਹੇ ਹੋ, ਜਮਹੂਰੀਅਤ ਦਾ ਘਾਣ ਆ। ਜਦੋਂ ਇਹਨਾਂ ਨੂੰ ਪਤਾ ਲੱਗਿਆ ਹਾਈ ਕੋਰਟ ਦੇ ਵਿੱਚ ਅਸੀਂ ਮੁਕਾਬਲਾ ਨਹੀਂ ਕਰ ਪਾਵਾਂਗੇ, ਤਾਂ ਇਹਨਾਂ ਨੇ ਪੰਚਾਇਤਾਂ ਮੁੜ ਬਹਾਲ ਕਰਤੀਆਂ, ਯੂ ਟਰਨ ਮਾਰ ਲਿਆ ਮਿੰਟ 'ਚ। ਜਾਂ ਤਾਂ ਜੇ ਤੁਸੀਂ ਸਹੀ ਸੀ ਫਿਰ ਉੱਥੇ ਲੜਦੇ ਹਾਈ ਕੋਰਟ ਵਿੱਚ, ਤੁਸੀਂ ਕਹਿੰਦੇ ਕਿ ਅਸੀਂ ਸਹੀ ਆ ਤੇ ਸਹੀ ਆ। ਹੁਣ ਯੂ ਟਰਨ ਮਾਰਿਆ, ਹੁਣ ਇਹਨਾਂ ਨੇ ਕੀ ਕਰਨਾ, BDPO ਹੋ ਗਏ, ਪੰਚਾਇਤ ਅਫਸਰ ਹੋ ਗਏ, ਉਹਨਾਂ ਤੋਂ ਸਰਪੰਚਾਂ ਨਾਲ ਧੱਕਾ ਕਰਾਉਣਗੇ। ਸਰਪੰਚਾਂ ਨੂੰ ਤੁਸੀਂ ਤੰਗ ਕਰੋ ਜਿੰਨਾ ਕਰ ਸਕਦੇ ਹੋ। ਪਰ ਆ ਫਿਰ ਆ ਭੁੱਲ ਜਾਂਦੇ ਆ ਕਿ ਹੁਣ ਕਿੰਨਾ ਕੁ ਟਾਈਮ ਲੋਕਾਂ ਦੇ ਜਿਹੜਾ ਤੁਸੀਂ ਆਪਦੇ ਉੱਤੇ ਨਕਾਬ ਚੜਾਇਆ ਸੀ ਕਿ ਅਸੀਂ ਬਹੁਤ ਸੱਚੇ ਆ, ਉਹ ਲਹਿ ਗਿਆ, ਹੁਣ ਕਲੀਅਰ ਹੋ ਗਿਆ। ਜੋ ਤੁਸੀਂ ਤਾਨਾਸ਼ਾਹੀ ਇਹੋ ਜਿਹੇ ਫਰਮਾਨ ਲੈ ਕੇ ਆਉਂਦੇ ਹੋ, ਲੋਕੀ ਕਿੰਨਾ ਕੁ ਟਾਈਮ ਕਹਿਣਗੇ ਕਿ ਚੱਲ ਕੋਈ ਨਹੀਂ, ਚੱਲ ਕੋਈ ਨਹੀਂ। ਹੁਣ ਆਈ ਤੁਸੀਂ ਗੱਲ ਕੀਤੀ ਪਟਵਾਰੀਆਂ ਵਾਲੀ, ਇਹਨਾਂ ਨੇ ਕਾਨੂੰਨ ਲੈ ਕੇ ਆਏ ਆ ਕਿ ਧਰਨਾ ਨਹੀਂ ਲਾ ਸਕਦੇ। ਜੇ ਕੋਈ ਸ਼ਾਂਤਮਈ ਧਰਨਾ ਲਾਉਂਦਾ, ਉਹਦਾ ਰਾਈਟ ਆ, ਧਰਨਾ ਲਾ ਸਕਦਾ ਹਰ ਕੋਈ, ਕਿਸੇ ਨੂੰ ਨੁਕਸਾਨ ਨਹੀਂ ਹੋਣਾ ਚਾਹੀਦਾ। ਤੇ ਤੁਸੀਂ ਉਹਨਾਂ ਦੀ ਜਮਹੂਰੀਅਤ ਤੇ ਤੁਸੀਂ ਹਮਲਾ ਕਰ ਰਹੇ ਹੋ ਤੁਸੀਂ ਕਿ ਧਰਨਾ ਨਹੀਂ ਲਾ ਸਕਦੇ, ਇਹ ਬਹੁਤ ਨਲਾਇਕੀ ਆ। ਉਹੀ ਗੱਲ ਦੁਬਾਰਾ ਫਿਰ ਆ ਜਾਂਦੀ ਆ ਕਿ ਇੱਕ ਸਟੇਜ ਚਲਾਉਣ ਵਾਲੇ ਨੂੰ ਸਟੇਟ ਫੜਾਤੀ ਆ ਤੇ ਉਹਦੇ ਤੋਂ ਬਹੁਤ ਔਖੀ ਚੱਲ ਰਹੀ ਆ।
ਜੀ।
ਜੇ ਹੁਣ ਆਪਾਂ ਜੇ ਹੁਣ ਪਹਿਲਾਂ ਪਟਵਾਰੀਆਂ ਦੀ ਗੱਲ ਕਰਦੇ ਸੀ, ਉਦੋਂ ਬਾਅਦ ਆਪਾਂ ਸਰਪੰਚਾਂ ਦੀ ਗੱਲ ਕਰਦੇ ਹਾਂ। ਸਰਪੰਚਾਂ ਦੀ ਜਿਹੜੀ ਸਰਪੰਚੀ ਭੰਗ ਕਰਨ ਦਾ ਕਾਰਨ ਇਹ ਕਹਿੰਦੇ ਵੀ ਸਾਡਾ ਇਹ ਸੀ ਵੀ ਜਿਹੜਾ ਸਰਪੰਚਾਂ ਕੋਲੇ ਗ੍ਰਾਂਟਾਂ ਪਈਆਂ, ਸਮਾਂ ਥੋੜ੍ਹਾ ਰਹਿ ਗਿਆ, ਉਹ ਗ੍ਰਾਂਟਾਂ ਨੂੰ ਜਾਣੀ ਕਿ ਇਹ ਇੱਧਰ ਉੱਧਰ ਨਾ ਕਰ ਦੇਣ, ਤਾਂ ਕਰਕੇ ਅਸੀਂ ਜਿਹੜੀ ਆ ਸਰਪੰਚਾਂ ਦੀ ਸਰਪੰਚੀ ਨੂੰ ਭੰਗ ਕੀਤਾ।
ਬਈ ਜਿਹੜਾ ਸਿਸਟਮ ਸ਼ੁਰੂ ਤੋਂ ਚੱਲਦਾ ਆਇਆ, ਹੁਣ ਇੱਕੋ ਦਮ ਖਰਾਬ ਹੋ ਗਿਆ। ਐ ਹੁੰਦਾ ਕਦੇ? ਆ ਕਹਿੰਦੇ ਸਰਬਸੰਮਤੀ ਨਾਲ ਬਣਾਵਾਂਗੇ, ਤਾਂ ਫਿਰ ਤੁਸੀਂ ਇਹ ਸਾਰੀ ਐਮਪੀ ਸਰਬਸੰਮਤੀ ਨਾਲ ਬਣਾ ਦਿਓ, ਇਹ ਸਾਰੀ ਬਾਕੀ ਐਮਐਲਏ ਵੀ ਆਪਦੇ ਸਰਬਸੰਮਤੀ ਨਾਲ ਬਣਾਈਓ, ਉਦੋਂ ਇਹਨਾਂ ਨੂੰ ਲੱਗੂ ਪਤਾ। ਤੁਸੀਂ ਇਹ ਦੇਖ ਲਓ ਕਿ ਸਰਪੰਚ ਆਪਦੀ ਲਿਹਾਜ਼ ਵਿੱਚੋਂ ਕਿਤੋਂ ਕੀ ਸਮਾਨ ਚੱਕਦਾ, ਕਿਤੋਂ ਕੀ ਸਮਾਨ ਚੱਕਦਾ, ਕਿ ਜਦੋਂ ਪੈਸੇ ਪਾਸ ਆਏ ਇਹ ਅਸੀਂ ਤੁਹਾਨੂੰ ਮੋੜ ਦਾਂਗੇ। ਤੇ ਉਹ ਬੰਦੇ ਜਦੋਂ ਇਹਨਾਂ ਦੀਆਂ ਸਰਪੰਚਾਂ ਦੀਆਂ ਪੰਚਾਇਤਾਂ ਭੰਗ ਕਰਤੀਆਂ ਤੇ ਉਹ ਗੇਟਾਂ ਤੇ ਆ ਕੇ ਅਗਲਿਆਂ ਦੇ ਰੌਲਾ ਪਾਉਂਦੇ ਸੀ ਕਿ ਸਾਡੇ ਪੈਸੇ ਦਿਓ ਜਿਹੜੇ ਅਸੀਂ ਤੁਹਾਨੂੰ ਆਪਦੀ ਲਿਹਾਜ਼ ਦੇ ਸਿਰ ਤੇ ਦਿੱਤੇ। ਸਰਕਾਰ ਦਾ ਕੀ ਗਿਆ ਨੁਕਸਾਨ? ਤਾਂ ਸਰਪੰਚਾਂ ਦਾ ਸੀ, ਬਦਨਾਮੀ ਸਰਪੰਚਾਂ ਦੀ। ਤੇ ਆਹ ਕਹਿ ਦਿੰਦੇ ਆ ਕਿ ਅਸੀਂ, ਤੁਸੀਂ ਲਾ ਲਓ ਯਾਰ, ਸੌ ਸਰਪੰਚ ਮਾੜਾ ਹੋ ਗਿਆ, ਦੋ ਸੌ ਮਾੜਾ ਹੋ ਗਿਆ, ਹੁਣ ਸਾਰੇ ਮਾੜੇ ਥੋੜ੍ਹੀ ਹੋ ਜਾਣਗੇ, ਸਾਰੇ ਥੋੜ੍ਹੀ ਹੁਣ ਹੋ ਜਾਣਗੇ ਕਰਪਟ ਕਿ ਉਹਨਾਂ ਨੇ ਪੈਸੇ ਹੀ ਖਾਣੇ ਆ।
ਤੁਸੀਂ ਇੱਕ ਇੱਕ ਤੁਸੀਂ ਹੋਰ ਵੇਖੋ, ਜਿਹੜੀਆਂ ਸਰਕਾਰਾਂ ਚੱਲਦੀਆਂ ਨਾ, ਮੋਢੀ ਸਰਕਾਰਾਂ ਜਾਣੀ ਕਿ ਸਰਪੰਚੀ ਤੋਂ ਚੱਲਦੀ ਹੈ।
ਜੀ।
ਜੇ ਸਰਪੰਚ ਬਣੂਗਾ, ਸਰਪੰਚ ਦੇ ਨਾਲ ਪਿੰਡ ਵਾਲੇ ਜੁੜਨਗੇ। ਅੱਗੇ ਇਲੈਕਸ਼ਨ ਰਾਜ ਸਭਾ ਦੇ ਆ ਰਹੇ ਨੇ, ਲੋਕ ਸਭਾ ਦੇ ਆ ਰਹੇ ਨੇ, ਉਹ ਸਰਪੰਚ ਦੇ ਕਹਿਣ ਤੇ ਜਾਣੀ ਕਿ ਜਿਹੜੀਆਂ ਅੱਸੀ ਪਚਾਸੀ ਪਰਸੈਂਟ ਵੋਟਾਂ ਪਾਰਟੀ ਨੂੰ ਉਹ ਸਰਪੰਚ ਦੇ ਕਹਿਣ ਤੇ ਪੈਂਦੀਆਂ। ਉਦੋਂ ਬਾਅਦ ਐਮਐਲਏ ਬਣਦੇ ਆ, ਐਮਐਲਏ ਤੋਂ ਬਾਅਦ ਮੁੱਖ ਮੰਤਰੀ ਬਣਦੇ ਆ, ਫਿਰ ਐਮਪੀ ਦੇ ਇਲੈਕਸ਼ਨ ਆਉਂਦੇ ਆ, ਐਮਪੀ ਤੋਂ ਬਾਅਦ ਫਿਰ ਪ੍ਰਧਾਨ ਮੰਤਰੀ ਦੇ ਇਲੈਕਸ਼ਨ ਹੁੰਦੇ ਆ। ਇਹਨਾਂ ਲੋਕ ਸਰਕਾਰਾਂ ਨੂੰ ਭੁਲੇਖਾ ਵੀ ਜਿਹੜੀਆਂ ਤੁਹਾਡੀਆਂ ਸਰਕਾਰਾਂ ਬਣਦੀਆਂ ਉਹ ਇਹਨਾਂ ਸਰਪੰਚਾਂ ਦੇ ਸਿਰ ਤੇ ਹੀ ਬਣਦੀਆਂ, ਜਿਨ੍ਹਾਂ ਸਰਪੰਚਾਂ ਦੀਆਂ ਤੁਸੀਂ ਆਹ ਸਰਪੰਚੀ ਦੇ ਜਿਹੜੇ ਰੱਦ ਕੀਤੀਆਂ ਤੁਸੀਂ।
ਉਹੀ ਤਾਂ ਗੱਲ ਆ ਜੀ, ਮੈਂ ਉਹੀ ਕਹਿ ਰਿਹਾ ਕਿ ਜਿਹਨੂੰ ਨੌਲੇਜ ਹੈ ਨਹੀਂ ਗੀ ਉਹ ਚਲਾ ਨਹੀਂ ਸਕਦਾ। ਇਹਨਾਂ ਨੂੰ ਨੌਲੇਜ ਹੈ ਨਹੀਂ ਤੇ ਆਹ ਤੂੰ ਹੀ ਫਰਮਾਨ ਜਿਹਾ ਛੱਡ ਦਿੰਦੇ ਆ ਕਿ ਐਂ ਕਰ ਦਾਂਗੇ, ਬਾਅਦ ਚ ਯੂ ਟਰਨ ਲੈ ਲੈਂਦੇ ਆ। ਇੱਕ ਨਹੀਂ, ਇਹਨਾਂ ਨੇ ਕਈ ਇਹੋ ਜਿਹੇ ਕੰਮ ਕੀਤੇ ਆ। ਵਿੱਚ ਪਹਿਲਾਂ ਕਹਿੰਦੇ ਸੀ ਆ ਕਿ ਅਸੀਂ ਰੇਹੜੀਆਂ ਬੰਦ ਕਰ ਦਾਂਗੇ, ਫਿਰ ਜਦੋਂ ਪਤਾ ਲੱਗਿਆ, ਅੰਕੜਾ ਆਇਆ ਸਾਹਮਣੇ ਕਿ ਇੰਨੇ ਲੋਕਾਂ ਦਾ ਬਈ ਸਾਰਾ ਸਿਸਟਮ ਖੜ੍ਹ ਜੂਗਾ, ਫਿਰ ਯੂ ਟਰਨ ਲੈ ਲਿਆ। ਹੁਣ ਪੰਚਾਇਤਾਂ ਵਾਲਾ ਬੈਠਿਆ ਨਹੀਂ ਕਰ ਲਿਆ ਤੇ ਉਹ ਵਾਪਸ ਲੈ ਲਿਆ, ਤੇ ਦੋ ਅਫਸਰ ਸਸਪੈਂਡ ਕਰਤੇ, ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਸੀ? ਉਹਨਾਂ ਨੂੰ ਤਾਂ ਤੁਸੀਂ ਪ੍ਰੈਸ਼ਰਾਈਜ਼ ਕਰਕੇ ਉਹਨਾਂ ਤੋਂ ਕਿਹਾ ਸੀ ਕਿ ਆਹ ਕੰਮ ਕਰੋ, ਉਹ ਵਿਚਾਰੇ ਕੀ ਕਰਨ? ਉੱਥੇ ਤਾਂ ਲਾਲਜੀਤ ਸਿੰਘ ਲਾਲਜੀਤ ਸਿੰਘ ਜਿਹੜੇ ਤੁਹਾਡੇ ਹੈਗੇ ਨੇ ਮੰਤਰੀ, ਉਹਨਾਂ ਦੇ ਵੀ ਸਾਈਨ ਹੋਏ ਸੀ, ਉਹਨਾਂ ਤੇ ਵੀ ਕਾਰਵਾਈ ਕਰੋ। ਜਿਹੜਾ ਭਗਵੰਤ ਮਾਨ ਕਹਿੰਦੇ ਸੀ ਕਿ ਸਾਡਾ ਹਰਾ ਪੈਨ ਹੁਣ ਲੋਕਾਂ ਦੇ ਪੱਖ 'ਚ ਚੱਲੂਗਾ, ਲੋਕਾਂ ਦੇ ਵਿਕਾਸ ਲਈ ਚੱਲੂ, ਭਗਵੰਤ ਮਾਨ ਦਾ ਹਰਾ ਪੈਨ ਤਾਂ ਕੀ ਚੱਲਣਾ ਸੀ, ਇਹਨਾਂ ਦੇ ਮੰਤਰੀਆਂ ਦਾ ਵੀ ਲੋਕਾਂ ਦੇ ਉਜਾੜੇ ਲਈ ਹਰਾ ਪੈਨ ਚੱਲਦਾ।
ਤੁਸੀਂ ਰਾਜ ਸਭਾ ਦੀ ਗੱਲ ਕੀਤੀ ਸੀ ਵਿੱਚ, ਤੁਸੀਂ ਰਾਜ ਸਭਾ ਦਾ ਟੌਪਿਕ ਦੱਸਿਆ ਸੀ। ਭਗਵੰਤ ਮਾਨ ਦਾ ਮੈਂ ਇੱਕ ਪੁਰਾਣਾ interview ਸੁਣ ਰਿਹਾ ਸੀ, ਉਦੋਂ ਕਹਿ ਰਹੇ ਸੀ ਬੀਬੀ ਖਾਲੜਾ ਖੜੇ ਹੋਏ ਨੇ ਵੋਟਾਂ 'ਚ। ਜਦੋਂ ਸੁਖਪਾਲ ਖਹਿਰਾ ਨੇ ਪਾਰਟੀ ਬਣਾਈ ਸੀ ਆਪਣੀ, ਤਾਂ ਉਹਨਾਂ ਨੇ ਬੀਬੀ ਖਾਲੜਾ ਨੂੰ ਖੜਾ ਕੀਤਾ ਸੀ ਖਡੂਰ ਸਾਹਿਬ ਤੋਂ। ਉਦੋਂ ਭਗਵੰਤ ਮਾਨ ਕਹਿ ਰਹੇ ਸੀ ਕਿ ਬੀਬੀ ਖਾਲੜਾ ਵਰਗੀਆਂ ਸ਼ਖਸੀਅਤਾਂ ਵੋਟਾਂ ਵਿੱਚ ਨਾ ਖੜਾ ਕਰੋ, ਇਹਨਾਂ ਨੂੰ ਰਾਜ ਸਭਾ ਕਾਹਦੇ ਲਈ ਆ? ਇਹਨਾਂ ਨੂੰ ਬਿਨਾਂ ਵੋਟਾਂ ਤੋਂ ਇਹਨਾਂ ਨੂੰ ਇੱਕ ਇਹਨਾਂ ਨੂੰ ਸੀਟ ਦਿਓ ਜਿੱਥੇ ਇਹਨਾਂ ਦਾ ਮੁੱਲ ਆਪਾਂ ਮੋੜ ਸਕੀਏ, ਕਿ ਤੁਹਾਨੂੰ ਲੋਕਾਂ ਤੋਂ ਵੋਟਾਂ ਨਾ ਮੰਗਣੀਆਂ ਪੈਣ। ਤੇ ਹੁਣ ਭਗਵੰਤ ਮਾਨ ਭੁੱਲ ਗਏ। ਹੁਣ ਰਾਜ ਸਭਾ ਵਿੱਚ ਜਦੋਂ ਭੇਜਣਾ ਸੀ, ਹੁਣ ਇਕੱਲਾ ਰਾਘਵ ਚੱਢਾ ਹੀ ਰਹਿ ਗਿਆ ਸੀ, ਜਿਹਨੂੰ ਪੰਜਾਬੀ ਲਿਖਣੀ ਤੱਕ ਨਹੀਂ ਆਉਂਦੀ ਢੰਗ ਨਾਲ। ਹੁਣ ਰਾਘਵ ਚੱਢਾ ਹੀ ਦਿੰਦਾ ਸੀ। ਜਦੋਂ ਦਾ ਤੁਸੀਂ ਲਾ ਲਓ ਭਗਵੰਤ ਮਾਨ ਦੀ ਸਰਕਾਰ ਆਈ ਆ, ਪੰਜਾਬ ਦੇ ਵਿੱਚੋਂ ਭਾਖੜਾ ਮੈਨੇਜਮੈਂਟ ਬੋਰਡ ਚੋਂ ਪੰਜਾਬ ਦੀ ਮੈਂਬਰੀ ਖਤਮ ਹੋ ਗਈ ਆ। ਤੇ ਆ ਕੀ ਗੱਲਾਂ ਕਰਦੇ ਨੇ ਹੁਣ? ਕਿੰਨਾ ਕੁ ਟਾਈਮ ਲੁਕੋ ਲੈਣਗੇ ਬਈ? ਸੋਸ਼ਲ ਮੀਡੀਆ ਦਾ ਜ਼ਮਾਨਾ ਗਾ, ਕਿੰਨਾ ਕੁ ਟਾਈਮ ਰਹਿ ਜੂ ਗੱਲ? ਇੱਕ ਰਹਿ ਜੂ, ਦੂਜੀ ਸਾਹਮਣੇ ਆ ਜੂ, ਜਦੋਂ ਤੁਹਾਡੇ ਸਾਰੇ ਹੀ ਕੰਮ ਮਾੜੇ ਹੋ ਰਹੇ ਆ ਜੀ।
ਇਹ ਸਨ ਸਾਡੇ ਨਿਰਭਉ ਸਿੰਘ ਜੀ ਜੈਤੋ, ਜਿਨ੍ਹਾਂ ਨੇ ਦੱਸਿਆ ਕਿ ਮਾਨ ਸਾਹਿਬ ਸੱਤਾ ਤੋਂ ਆਉਣ ਤੋਂ ਪਹਿਲਾਂ ਕਹਿੰਦੇ ਸੀ ਜਿਹੜਾ ਸਾਡਾ ਹਰਾ ਪੈਨ ਆ ਨੌਜਵਾਨਾਂ ਦੀ ਨੌਕਰੀਆਂ ਲਈ, ਨੌਜਵਾਨਾਂ ਲਈ ਚੱਲੂਗਾ, ਤੇ ਉਹ ਹਰਾ ਪੈਨ ਹੁਣ ਕਿੱਥੇ ਗਾਇਬ ਹੋ ਗਿਆ, ਦਿਸਦਾ ਨਜ਼ਰ ਨਹੀਂ ਆ ਰਿਹਾ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਫਿਰ ਮਿਲਦੇ ਹਾਂ, ਧੰਨਵਾਦ।